ਮੁੱਖ ਮੰਤਰੀ ਜੇਦੇ ਹੋਵੇ ਸਾਬਤ ਸੂਰਤ ਤੇ ਮੈਂ ਕੋਈ ਉਹਦਾ ਜਵਾਬ ਦਵਾ ਕੰਮ ਪੰਥ ਦੇ ਆ ਤੇ ਪੰਥ ਦੇ ਕੰਮਾਂ ਦੇ ਵਿੱਚ ਜਿਹੜੇ ਬੰਦੇ ਦੇ ਨਾਂ ਤੇ ਦਾੜ੍ਹੀ ਆ ਨਾ ਕੇਸ ਆ ਤੇ ਅਕਾਲ ਤਖਤ ਦਾ ਜਥੇਦਾਰ ਉਹਨੂੰ ਕਿ ਜਵਾਬ ਦੇਊਗਾ ਸਾਬਤ ਸੂਰਤ ਹੋਵੇ ਸਿੱਖੀ ਨੂੰ ਧਾਰਨ ਕਰੇ ਤੇ ਕੋਈ ਗੱਲ ਨਹੀਂ ਆ ਬਾਕੀ ਦੇਖੋ ਪੰਥ ਇੱਥੇ ਖੜਾ ਨਾ ਪੰਥ ਸਾਹਮਣੇ ਆ ਜਥੇਦਾਰ ਹਜ਼ਾਰ ਵਾਰੀ ਝੁਕੂਗਾ ਪਰ ਆ ਸਰਕਾਰਾਂ ਦੀ ਸਾਨੂੰ ਕੋਈ ਪਰਵਾਹ ਨਹੀਂ ਪੰਥ ਇੱਥੇ ਸ਼ਤਾਬ ਦੀ ਮਨਾਊਗਾ ਅਸੀਂ ਇਹ ਨਹੀਂ ਕਹਾਂ ਵੀ ਸਰਕਾਰਾਂ ਜਿਹੜੀਆਂ ਉਹ ਕੋਈ ਗੁਰਮਤ ਸਮਾਗਮਾਂ ਚ ਆਉਣ ਨਾ ਪਰ ਜਿਹੜੇ ਕੰਮ ਪੰਥ ਦੇ ਆ ਉਹ ਪੰਥੀ ਕਰੂਗਾ ਨਾ ਅਰੋਦੇ ਦੇ ਸਹਿਯੋਗ ਕਰਨ ਇਸ ਕਰਕੇ ਮੈਂ ਇਹ ਸਮਝਦਾ ਮਾਂ ਕਿ ਇਹੋ ਜਿਹੇ ਬੰਦੇ ਨੂੰ ਜਵਾਬ ਦੇਣਾ ਵਾਜਬ ਨਹੀਂ ਆ ਕੋਈ ਮਸਲਾ ਹੀ ਨਹੀਂ ਹੈਗਾ ਸਾਡਾ ਸਾਡੀ ਸਰਕਾਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਆ ਪੰਥ ਦੇ ਵਾਲੀ ਇਹੋ ਜੀਆਂ ਸਰਕਾਰਾਂ ਦੀ ਨਾਕਦੀ ਪਹਿਲਾਂ ਪ੍ਰਵਾਹ ਹੀ ਤੇ ਨਾਲ ਬਾਅਦ ਵਿੱਚ ਪ੍ਰਵਾਹ ਵਾਹਿਗੁਰੂ ਜੀ ਕਾ ਖਾਲਸਾ